ਮਾਨਵਤਾ ਦਾ ਗਵਾਹ ਸਰਬ ਧਰਮ ਸੰਗਮ dera sacha sauda ਅਧਿਆਤਮ ਹੀ ਨਹੀਂ ਸਗੋਂ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਵਿਸ਼ਵ ਸਾਹਮਣੇ ਇੱਕ ਮਿਸਾਲ ਹੈ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਪਵਿੱਤਰ ਮਾਰਗਦਰਸ਼ਨ ਵਿੱਚ dera sacha sauda ਵੱਲੋਂ ਕੀਤੇ ਜਾ ਰਹੇ ਅਣਗਿਣਤ ਮਾਨਵਤਾ ਭਲਾਈ ਦੇ ਕਾਰਜਾਂ ਵਿੱਚੋਂ ਇੱਕ ਸਿਹਤ ਜਾਂਚ ਕੈਂਪਾਂ ਨੇ ਵੀ ਅਨੋਖੀ ਮਿਸਾਲ ਕਾਇਮ ਕੀਤੀ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਅੱਖਾਂ ਦੀ ਜਾਂਚ, ਆਪਰੇਸ਼ਨ ਅਤੇ ਇਲਾਜ ਦੀ, ਤਾਂ dera sacha sauda ਨੇ ਉਹ ਰਿਕਾਰਡ ਸਥਾਪਿਤ ਕੀਤੇ ਹਨ ਜਿਨ੍ਹਾਂ ਦੇ ਨੇੜੇ ਤੇੜੇ ਕੋਈ ਦੂਜਾ ਪਹੁੰਚ ਨਹੀਂ ਸਕਦਾ। ਪੂਜਨੀਕ ਗੁਰੂ ਜੀ ਸਤਸੰਗ ਜ਼ਰੀਏ ਜਿੱਥੇ ਸਮਾਜਿਕ ਬੁਰਾਈਆਂ ਨੂੰ ਤਿਆਗਣ ਦਾ ਸੰਕਲਪ ਕਰਵਾਉਂਦੇ ਹਨ, ਉੱਥੇ ਹੀ ਉਹਨਾਂ ਦੀ ਅਪੀਲ ਉੱਤੇ dera sacha sauda ਨਾਲ ਜੁੜੇ ਕਰੋੜਾਂ ਸ਼ਰਧਾਲੂ ਮਾਨਵਤਾ ਦੀ ਸੇਵਾ ਲਈ ਸਦਾ ਤਿਆਰ ਰਹਿੰਦੇ ਹਨ। ਪੂਜਨੀਕ ਗੁਰੂ ਜੀ ਵੱਲੋਂ ਚਲਾਈ ਗਈ ਜੋਤੀ ਦਾਨ ਮੁਹਿੰਮ ਦੇ ਤਹਿਤ dera sacha sauda ਦੇ ਲੱਖਾਂ ਸ਼ਰਧਾਲੂ ਦੇਹਾਂਤ ਤੋਂ ਬਾਅਦ ਅੱਖਾਂ ਦਾਨ ਕਰਨ ਦਾ ਸੰਕਲਪ ਪੱਤਰ ਭਰ ਚੁੱਕੇ ਹਨ। ਜਨਵਰੀ ਦੋ ਹਜ਼ਾਰ ਅੱਠ ਤੋਂ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਤਕਰੀਬਨ ਅਠਾਰਾਂ ਹਜ਼ਾਰ ਲੋਕ ਦੇਹਾਂਤ ਤੋਂ ਬਾਅਦ ਅੱਖਾਂ ਦਾਨ ਕਰ ਚੁੱਕੇ ਹਨ। ਇਹ ਸਿਰਫ ਸ਼ਾਹ ਸਤਨਾਮ ਜੀ ਸਪੈਸ਼ਲਿਟੀ ਹਸਪਤਾਲ ਸਥਿਤ ਪੂਜਨੀਕ ਮਾਤਾ ਕਰਤਾਰ ਕੌਰ ਜੀ ਇੰਟਰਨੈਸ਼ਨਲ Eye Bank ਵਿੱਚ ਡੋਨੇਟ ਹੋਈਆਂ ਅੱਖਾਂ ਦਾ ਵੇਰਵਾ ਹੈ। ਦੇਸ਼ ਦੇ ਹੋਰ ਸੂਬਿਆਂ ਅਤੇ ਵਿਦੇਸ਼ਾਂ ਦੇ ਆਈ ਬੈਂਕਾਂ ਵਿੱਚ ਡੋਨੇਟ ਹੋਈਆਂ ਅੱਖਾਂ ਦੀ ਗਿਣਤੀ ਇਸ ਤੋਂ ਵੱਖ ਹੈ। ਦੱਸ ਦਈਏ ਕਿ ਹਰ ਸਾਲ ਇੱਕ ਅਪ੍ਰੈਲ ਤੋਂ ਸੱਤ ਅਪ੍ਰੈਲ ਤੱਕ ਦੇਸ਼ ਵਿੱਚ ਅੰਨ੍ਹਾਪਣ ਰੋਕੂ ਹਫ਼ਤੇ ਦੇ ਤੌਰ ਤੇ ਮਨਾਇਆ ਜਾਂਦਾ ਹੈ, ਜਿਸ ਦਾ ਮੁੱਖ ਟੀਚਾ ਅੰਨ੍ਹੇਪਣ ਦੇ ਕਾਰਨਾਂ ਉੱਤੇ ਰੋਕਥਾਮ ਬਾਰੇ ਜਾਗਰੂਕਤਾ ਵਧਾਉਣਾ ਹੈ। dera sacha sauda ਇਸ ਮਹਾਯੱਗ ਵਿੱਚ ਬਾਕਮਾਲ ਆਹੂਤੀ ਪਾ ਰਿਹਾ ਹੈ। ਜਾਣਕਾਰੀ ਲਈ ਦੱਸ ਦਈਏ ਕਿ dera sacha sauda ਵਿੱਚ ਹਰ ਸਾਲ ਦਸੰਬਰ ਮਹੀਨੇ ਵਿੱਚ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਦੀ ਪਵਿੱਤਰ ਯਾਦ ਵਿੱਚ ਵਿਸ਼ਾਲ ਅੱਖਾਂ ਜਾਂਚ ਅਤੇ ਆਪਰੇਸ਼ਨ ਕੈਂਪ ਲਾਇਆ ਜਾਂਦਾ ਹੈ। ਸਾਲ ਉੱਨੀ ਸੌ ਬਾਨਵੇਂ ਤੋਂ ਸ਼ੁਰੂ ਹੋਏ ਇਹਨਾਂ ਕੈਂਪਾਂ ਵਿੱਚ ਸਾਲ ਦੋ ਹਜ਼ਾਰ ਤੇਈ ਤੱਕ ਤੀਹ ਹਜ਼ਾਰ ਤੋਂ ਵੀ ਜ਼ਿਆਦਾ ਅੱਖਾਂ ਦੇ ਰੋਗੀਆਂ ਦੇ ਮੁਫਤ ਆਪਰੇਸ਼ਨ ਕਰਕੇ ਉਹਨਾਂ ਦੀ ਹਨੇਰੀ ਜ਼ਿੰਦਗੀ ਵਿੱਚ dera sacha sauda ਨੇ ਚਾਨਣ ਭਰਿਆ ਹੈ। ਇਸ ਤੋਂ ਇਲਾਵਾ ਇਹਨਾਂ ਕੈਂਪਾਂ ਵਿੱਚ ਦੇਸ਼ ਦੇ ਮਾਹਰ ਅੱਖਾਂ ਦੇ ਡਾਕਟਰਾਂ ਵੱਲੋਂ ਲੱਖਾਂ ਲੋਕਾਂ ਦੀਆਂ ਅੱਖਾਂ ਦੀ ਜਾਂਚ ਵੀ ਕੀਤੀ ਗਈ ਹੈ। ਇਸ ਕੈਂਪ ਵਿੱਚ ਆਉਣ ਵਾਲੇ ਮਰੀਜ਼ ਇੱਥੋਂ ਦੀਆਂ ਸਹੂਲਤਾਂ ਅਤੇ dera sacha sauda ਵੱਲੋਂ ਕੀਤੇ ਜਾਣ ਵਾਲੀ ਸੇਵਾ ਭਾਵਨਾ ਦੀ ਸ਼ਲਾਘਾ ਕਰਦੇ ਨਹੀਂ ਥੱਕਦੇ। ਤਾਂ ਇਸ ਵਿਸ਼ੇਸ਼ ਰਿਪੋਰਟ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਡਾਕਟਰ ਐਮ ਐਸ ਜੀ ਦੀ ਪ੍ਰੇਰਣਾ ਮਿਸਾਲ ਬਣੀ ਹੋਈ ਹੈ ਅਤੇ ਜਿਉਂਦੇ ਜੀ ਅੱਖਾਂ ਦਾਨ ਦੇ ਖੇਤਰ ਦੇ ਵਿੱਚ dera sacha sauda ਦਾ ਕੋਈ ਸਾਨੀ ਨਹੀਂ ਹੈ। ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਤੋਂ ਸਮਾਜ ਨੂੰ ਅਤੇ ਦੁਨੀਆ ਨੂੰ ਸੇਧ ਲੈਣ ਦੀ ਲੋੜ ਹੈ, ਕਿਉਂਕਿ ਆਈ ਡੋਨੇਟ ਕਰਨ ਦੇ ਨਾਲ ਜੋ ਲੋਕਾਂ ਦੇ ਵਿੱਚ ਜਾਗਰੂਕਤੀ dera sacha sauda ਪੈਦਾ ਕਰ ਰਿਹਾ ਹੈ, ਵਾਕਈ ਇਹ ਬਹੁਤ ਮਹਾਨ ਅਤੇ ਸ਼ਲਾਘਾਯੋਗ ਕਾਰਜ ਹੈ। ਦੇਸ਼ ਦੁਨੀਆ ਨੂੰ, ਸਮਾਜਿਕ ਸੰਸਥਾਵਾਂ ਨੂੰ dera sacha sauda ਤੋਂ ਇਸ ਸੰਬੰਧੀ ਸੇਧ ਲੈਣ ਦੀ ਲੋੜ ਹੈ। ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।